12,000 ਕਰੋੜ ਰੁਪਇਆ ਜੋ ਐਸਡੀਆਰਐਫ ਦਾ ਸੈਂਟਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਦਿੱਤਾ ਗਿਆ ਸੀ, ਉਹਦੀ ਲਗਾਤਾਰ ਚਰਚਾ ਪਰਸੋਂ ਤੋਂ ਭਖੀ ਹੋਈ ਹੈ ਤੇ ਮਾਨ ਸਰਕਾਰ ਹੈ ਜਿਹੜੀ, ਉਹ ਕੋਈ ਵੀ ਇਹਦੇ ਤੇ ਜਵਾਬ ਦੇਣ ਨੂੰ ਤਿਆਰ ਨਹੀਂ ਕਿ 12,000 ਕਰੋੜ ਰੁਪਇਆ ਕਿੱਥੇ ਹੈ ਤੇ ਕਿਉਂ ਨਹੀਂ ਉਹ ਹੜ੍ਹ ਪੀੜਤਾਂ ਦੇ ਉੱਤੇ ਖਰਚਿਆ ਗਿਆ, ਕਿਉਂਕਿ ਕਾਗਜ਼ਾਂ ਦੇ ਵਿੱਚ ਜ਼ਰੂਰ 12,000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲ ਹੈਗਾ। ਜਿਹੜਾ ਡਿਜ਼ਾਸਟਰ ਫੰਡ ਹੁੰਦਾ, ਉਹਦੇ ਵਿੱਚ 12,000 ਕਰੋੜ ਰੁਪਇਆ ਕਾਗਜ਼ਾਂ ਦੇ ਵਿੱਚ ਦਿਖਾਈ ਦੇ ਰਿਹਾ, ਪਰ ਸੱਚਾਈ ਦੇ ਵਿੱਚ ਉਹ 12,000 ਕਰੋੜ ਰੁਪਇਆ ਕਿੱਥੇ ਹੈ, ਕਿੱਥੇ ਨਹੀਂ ਹੈਗਾ ਜਾਂ ਕਿੱਥੇ ਖਰਚ ਦਿੱਤਾ ਗਿਆ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਰਹੀ। ਤੇ ਕਰੀਬ-ਕਰੀਬ ਪਿਛਲੇ ਕਈ ਸਾਲਾਂ ਤੋਂ ਇੰਨਾ ਹੀ ਜਿਹੜਾ ਰਿਲੀਫ ਫੰਡ ਹੈ ਸੈਂਟਰ ਸਰਕਾਰ ਵੱਲੋਂ ਹਰ ਸਾਲ ਪੰਜਾਬ ਸਰਕਾਰ ਨੂੰ ਦਿੱਤਾ ਜਾਂਦਾ, ਕਦੇ 600 ਕੁਛ ਕਰੋੜ ਰੁਪਇਆ, ਕਦੇ 500 ਕਰੋੜ ਰੁਪਇਆ, ਇਸ ਤਰੀਕੇ ਨਾਲ ਹਰ ਸਾਲ ਦੋ ਵਾਰੀ ਜਿਹੜਾ ਸਟੇਟ ਰਿਲੀਫ ਫੰਡ ਹੈ ਉਹ ਸੈਂਟਰ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ। ਉਸ ਰਿਲੀਫ ਫੰਡ ਦੇ ਵਿੱਚੋਂ ਸਿਰਫ ਔਰ ਸਿਰਫ 150 ਕਰੋੜ ਰੁਪਇਆ, ਕਿਉਂਕਿ ਬਹੁਤ ਜ਼ਿਆਦਾ ਲੋੜ ਦੇ ਵਿੱਚ ਸੀ ਲੋਕ ਹੜ੍ਹ ਪੀੜਤ, ਉੱਥੇ ਸਿਰਫ 150 ਕਰੋੜ ਰੁਪਇਆ ਹੀ ਜਾਰੀ ਕੀਤਾ ਗਿਆ ਤੇ ਉਹਦੇ ਨਾਲ ਹੀ ਹੁਣ ਤੱਕ ਸਟੇਟ ਵੱਲੋਂ ਸਾਰਾ ਰਿਲੀਫ ਉੱਥੇ ਚੱਲ ਰਿਹਾ ਸੀ, ਜਦੋਂ ਤੱਕ 1600 ਕਰੋੜ ਰੁਪਇਆ ਸੈਂਟਰ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ। ਤੇ ਜਵਾਬ ਦੇਣਾ ਬਣਦਾ ਪੰਜਾਬ ਸਰਕਾਰ ਨੂੰ ਵੀ ਕਿਉਂ ਲੋਕਾਂ ਦੀ ਜਿਹੜੀ ਮੁਸੀਬਤ ਦੇ ਵੇਲੇ ਕੰਮ ਆਉਣ ਵਾਲਾ ਪੈਸਾ ਸੀ, ਉਹ ਕਿਉਂ ਤੁਸੀਂ ਆਪਣੀ ਵਰਤੋਂ ਦੇ ਵਿੱਚ ਲੈ ਲਿਆ? ਕੀ ਤੁਸੀਂ ਉਹ ਮਸ਼ਹੂਰੀਆਂ ਵਾਸਤੇ ਵਰਤਦਾ, ਕੀ ਕੇਜਰੀਵਾਲ ਦੀ ਸੇਵਾ ਵਾਸਤੇ ਵਰਤਦਾ? ਇਹਦਾ ਜਵਾਬ ਦੇਣਾ ਪੰਜਾਬ ਸਰਕਾਰ ਨੂੰ ਬਣਦਾ।